ਉਹਨਾਂ ਸ਼ਹਾਦਤਾਂ ਦੀ ਗੱਲ ਕੀਤੀ, ਉਸ ਜ਼ੁਲਮ ਦੀ ਗੱਲ ਕੀਤੀ, ਤੇ ਖਾਸ ਕਰਕੇ ਜਦੋਂ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਜ਼ੁਲਮ ਦੀ ਦਾਸਤਾਨ ਦੀ ਗੱਲ ਆਉਂਦੀ ਹੈ, ਤਾਂ ਉਹਦੇ ਵਿੱਚ ਆਪਾਂ ਉਸ ਪੁਲਿਸ ਅਫਸਰ mr.b.t ਦਾ ਨਾਮ ਪੜ੍ਹਦੇ, ਜਿਹਨੇ ਤਸ਼ੱਦਦ ਬਹੁਤਾਤ ਵਿੱਚ ਕੀਤਾ। ਕਿਉਂਕਿ ਜਿਹੜਾ ਡੀਸੀ ਸੀ ਉਹ ਤਾਂ ਮਿਸਟਰ ਡੰਟ ਸੀ, ਇਹ ਜਿਹੜਾ mr.b.t ਹੈ ਐਡੀਸ਼ਨਲ ਪੁਲਿਸ ਕਮਿਸ਼ਨਰ ਸੀ ਉਸ ਵਕਤ, ਜਿਹੜੀ ਇਹਦੀ ਪਦਵੀ ਸੀ ਅੰਮ੍ਰਿਤਸਰ ਸਾਹਿਬ ਦੇ ਵਿੱਚ। ਤੇ ਹੁਣ ਕਈ ਵਾਰੀ ਹਕੂਮਤਾਂ ਤੇ ਕਹਿੰਦੀਆਂ ਨੇ, ਤੁਸੀਂ ਕਈ ਵਾਰੀ ਵੇਖਦੇ ਹੋ ਨਾ, ਰੋਸ ਮੁਜ਼ਾਹਰੇ ਹੁੰਦੇ ਆ ਜਾਂ ਕੋਈ ਪ੍ਰੋਟੈਸਟ ਕਰਦੇ ਆ ਬੇਰੁਜ਼ਗਾਰ ਜਾਂ ਕੋਈ ਬੱਚੇ ਜਾਂ ਕੋਈ ਜਥੇਬੰਦੀਆਂ। ਹੁਣ ਉਹਨਾਂ ਦੀ ਡਿਊਟੀ ਤਾਂ ਇਹ ਲਾਈ ਹੁੰਦੀ ਹੈ ਵੀ ਤੁਸੀਂ ਇਹਨਾਂ ਨੂੰ ਰੋਕ ਕੇ ਰੱਖਣਾ, ਮੁਲਾਜ਼ਮਾਂ ਦੀ ਡਿਊਟੀ ਲੱਗ ਜਾਂਦੀ ਹੈ। ਹੁਣ ਕਈ ਤਾਂ ਸਰੀਰ ਹੁੰਦੇ ਆ ਵੀ ਭਾਈ ਡਿਊਟੀ ਕਰਦੇ ਆ ਆਪਣੀ, ਲੇਕਿਨ ਬੜੇ ਤਰੀਕੇ ਨਾਲ ਵੀ ਨਾ ਭਾਈ ਇੱਦਾਂ ਨਾ ਕਰੋ, ਰੋਕਣਾ ਪ੍ਰੇਮ ਦੇ ਨਾਲ, ਪਿਆਰ ਦੇ ਨਾਲ। ਪਰ ਕਈਆਂ ਦੇ ਅੰਦਰ ਇਹ ਹੁੰਦਾ, ਉਹਨਾਂ ਨੂੰ ਇਹ ਨਹੀਂ ਆਖਿਆ ਹੁੰਦਾ ਵੀ ਪਬਲਿਕ ਸਾਹਮਣੇ ਤੁਸੀਂ ਗਾਲਾਂ ਕੱਢਣ ਡਹਿ ਪਿਓ ਜੇ, ਜਾਂ ਤੁਸੀਂ ਠੁੱਡੇ ਮਾਰਨ ਲੱਗ ਜਿਓ ਜੇ, ਜਾਂ ਤੁਸੀਂ ਕਿਸੇ ਦੀ ਪੱਗ ਲਾਹ ਦਿਓ ਜੇ। ਇਹੋ ਜਿਹਾ ਕੰਮ ਕਰਦੇ ਆ ਕਈ, ਆਪੇ ਤੋਂ ਬਾਹਰ ਹੋ ਜਾਂਦੇ, ਇੰਨੇ ਅਗਰੈਸਿਵ ਹੋ ਜਾਂਦੇ ਆ। ਉਹਨਾਂ ਨੂੰ ਇਹ ਕਿਹਾ ਨਹੀਂ ਹੁੰਦਾ ਵੀ ਤੁਸੀਂ ਜਾਂਦਿਆਂ ਪੈ ਜਿਓ, ਪੱਗਾਂ ਲਾਹ ਦਿਓ, ਲੱਤਾਂ ਤੋੜ ਦਿਓ, ਆਹ ਕੁਝ ਕਰ ਦਿਓ। ਉਹਨਾਂ ਦੇ ਆਪਣੇ ਅੰਦਰ ਦੀ ਕਈ ਵਾਰੀ ਘਿਰਨਾ, ਵੈਰ ਵਿਰੋਧ ਜਾਂ ਹੰਕਾਰ, ਮਾੜੀ ਜਿਹੀ ਪਾਵਰ ਮਿਲੀ ਤਾਂ ਉਹਨੂੰ ਵਰਤਦੇ ਆ। ਬੀਟੀ ਵੀ ਕੁਝ ਇਹੋ ਜਿਹੀ ਬਿਰਤੀ ਦਾ ਮਾਲਕ ਸੀ। ਤੋ ਕੁਝ ਸੱਜਣ ਕੱਲ੍ਹ ਕਹਿੰਦੇ ਸਨ ਵੀ ਉਹਦਾ ਫਿਰ ਬਣਿਆ ਕੀ? ਹੋਇਆ ਅਸਲ ਵਿੱਚ ਇਹ ਵੀ ਜਦੋਂ ਇਹ ਮੋਰਚਾ ਖਤਮ ਹੋਇਆ ਨਾ, ਫਿਰ 8 ਨਵੰਬਰ ਤੇ 1922 ਲੋਕਾਂ ਦਾ ਰੋਹ ਵੇਖਿਆ ਅੰਗਰੇਜ਼ਾਂ ਨੇ ਤੇ ਇਹਨੂੰ ਬਦਲ ਕੇ ਤਰੱਕੀ ਦੇ ਕੇ ਤੇ ਰਾਵਲਪਿੰਡੀ ਲਾ ਦਿੱਤਾ। ਜਦੋਂ ਰਾਵਲਪਿੰਡੀ ਲਾ ਦਿੱਤਾ, ਉਹਦਾ ਵੱਡਾ ਕਰ ਦਿੱਤਾ। ਹੁਣ ਸਿੱਖ ਸਾਰੇ ਪਾਸੇ ਸਨ, ਉੱਥੋਂ ਫਿਰ ਚੱਲ ਕੇ ਇਹ ਅੰਬਾਲੇ ਆ ਗਿਆ। ਅੰਬਾਲੇ ਲੱਗੀ ਇਹਦੀ ਡਿਊਟੀ, ਅੰਬਾਲੇ ਤੋਂ ਪਟਿਆਲੇ ਰਿਹਾ, ਪਟਿਆਲੇ ਤੋਂ ਬਾਅਦ ਮਲੇਰਕੋਟਲੇ ਵੀ ਰਿਆਸਤ ਵਿੱਚ ਰਿਹਾ। ਲੇਕਿਨ ਜਦੋਂ ਇਹ ਨੌਕਰੀ ਤੋਂ ਫਾਰਗ ਹੋ ਗਿਆ ਵੀ ਹੁਣ ਇਹਨੂੰ ਕਰ ਦਿੱਤਾ ਉਹਨਾਂ ਨੇ, ਫਿਰ ਪਟਿਆਲੇ ਦੇ ਕੋਲੇ ਇੱਕ ਪਿੰਡ ਹੈ ਚੱਠਾ ਸ਼ੇਖਵਾਂ, ਇਹ ਉਸ ਪਿੰਡ ਦੇ ਵਿੱਚ ਰਹਿਣ ਲੱਗ ਪਿਆ, ਕੋਠੀ ਇਤਿਆਦਿਕ ਬਣਾਈ। ਉੱਥੇ ਇੱਕ ਪ੍ਰਤਾਪੀ ਨਾਮ ਦੀ ਇਸਤਰੀ ਸੀ, ਉਹਦੇ ਨਾਲ ਇਹਨੇ ਧੱਕੇ ਨਾਲ ਸ਼ਾਦੀ ਕੀਤੀ, ਕਿਉਂਕਿ ਅਸਰ ਰਸੂਖ ਸੀ, ਸਰਕਾਰੀ ਦਰਬਾਰੇ ਪਹੁੰਚ ਸੀ, ਐਡਾ ਵੱਡਾ ਅਫਸਰ ਰੂਪ ਵਿੱਚ ਰਿਟਾਇਰ। ਨਾਲੇ ਬੰਦੇ ਕੋਲੇ ਜਦੋਂ ਤਾਕਤ ਹੁੰਦੀ ਹੈ ਨਾ, ਬਹੁਤ ਘੱਟ ਲੋਕ ਨੇ ਜਿਹੜੇ ਉਸ ਤਾਕਤ ਦਾ ਗਲਤ ਇਸਤੇਮਾਲ ਨਾ ਕਰਨ, ਨਹੀਂ ਤੇ ਜ਼ਿਆਦਾਤਰ ਮਨੁੱਖ ਇਹੋ ਜਿਹਾ ਕੁਝ ਕਰਦੇ ਨੇ। ਉਹ ਹੁਣ ਜਿਸ ਵਕਤ ਇਹਨੇ ਉਹਦੇ ਨਾਲ ਧੱਕੇ ਨਾਲ ਸ਼ਾਦੀ ਵੀ ਕਰ ਲਈ, ਉੱਥੇ ਰਹਿਣ ਲੱਗ ਪਿਆ। ਉੱਥੇ ਚੱਠਾ ਸ਼ੇਖਵਾਂ ਜਿਹੜਾ ਪਿੰਡ ਹੈ, ਉੱਥੋਂ ਦਾ ਹੀ ਰਹਿਣ ਵਾਲਾ ਇੱਕ ਭਾਈ ਕਾਕਾ ਸਿੰਘ ਸੀ। ਮਾਲਕ ਕਿਹਦੇ ਅੰਦਰ ਕਦੋਂ ਜਿਹੜਾ ਉਹ ਜੁਰਤ ਪੈਦਾ ਕਰਦਾ, ਫਿਰ ਉਹ ਇਹ ਨਹੀਂ ਵੇਂਹਦਾ ਵੀ ਸਾਹਮਣੇ ਕੌਣ ਖਲੋਤਾ। ਉਹ ਹੁਣ ਜਦੋਂ ਉਹਨੂੰ ਇਹ ਲੱਗਾ ਤਾਂ ਉਹਨੇ ਇਹਦਾ ਵਿਰੋਧ ਕੀਤਾ। ਜਦੋਂ ਵਿਰੋਧ ਕੀਤਾ ਇਹਦੇ ਧੱਕੇ ਦਾ ਔਰ ਇਹਨੂੰ ਉਸ ਜ਼ੁਲਮ ਦੀ ਵੀ ਯਾਦ ਦਵਾਈ ਵੀ ਤੂੰ ਉੱਥੇ ਗੁਰੂ ਕੇ ਬਾਗ ਮੋਰਚੇ ਵਿੱਚ ਜੋ ਕੁਝ ਕੀਤਾ, ਤਾਂ ਇਹਨੇ ਉਹਦੇ ਉੱਤੇ ਜੋ ਕਰਦੇ ਨੇ ਅਕਸਰ, ਉਹਦੇ ਉੱਤੇ ਪਰਚਾ ਕਰਾ ਦਿੱਤਾ, ਉਹਦੇ ਉੱਤੇ FIR ਕਰਾ ਦਿੱਤੀ, ਪਰਚਾ ਕਰਾ ਦਿੱਤਾ ਤੇ ਉਹ ਅਰੈਸਟ ਹੋਣ ਦੀ ਜਗ੍ਹਾ ਭਾਈ ਕਾਕਾ ਸਿੰਘ ਜਿਹੜਾ ਸੀ ਉਹ ਭਗੌੜਾ ਹੋ ਗਿਆ, ਦੌੜ ਗਿਆ। ਦੌੜ ਗਿਆ ਤੇ ਉਹਨੇ ਨਾ ਜਾ ਕੇ ਜਿਹੜੇ ਬੱਬਰ ਅਕਾਲੀ ਸਨ ਉਹਨਾਂ ਦੇ ਨਾਲ ਉਹਨੇ ਰਾਬਤਾ ਕਾਇਮ ਕੀਤਾ, ਜਿਵੇਂ ਆਪਾਂ ਗਦਰੀ ਵੀ ਕਹਿ ਦਿੰਦੇ। ਉਹ ਫਿਰ ਆਪਣੇ ਇੱਥੋਂ ਸਰਦਾਰ ਕਿਸ਼ਨ ਸਿੰਘ ਜੀ ਗੜਗੱਜ, ਜੇ ਆਪ ਜੀ ਨਾਮ ਤਾਂ ਸੁਣਿਆ ਹੋਏਗਾ, ਕਿਉਂਕਿ ਇੱਥੋਂ ਜਲੰਧਰੋਂ ਹੀ ਹੈ ਆ ਨਗਰ ਪੈਂਦਾ, ਆਪਾਂ ਜਦੋਂ ਰਾਮਾ ਮੰਡੀ ਵਾਲੇ ਪਾਸੇ ਜਾਂਦੇ ਹਾਂ, ਮੈਨੂੰ ਉਹਨਾਂ ਦੇ ਘਰ ਵੀ ਉੱਥੇ ਪਰਿਵਾਰ ਨੇ ਇੱਕ ਵਾਰ ਉਹਨਾਂ ਦੀ ਯਾਦ ਮਨਾਈ ਤੋਂ ਜਾਣ ਦਾ ਮੌਕਾ ਮਿਲਿਆ। ਤੋ ਕਿਸ਼ਨ ਸਿੰਘ ਜੀ ਗੜਗੱਜ ਉਹਨਾਂ ਨੂੰ ਜਦੋਂ ਮਿਲੇ, ਉਹਨਾਂ ਨੇ ਫਿਰ ਅੱਗੋਂ ਆਖਿਆ, ਉਹ ਕਹਿੰਦਾ, ਭਾਈ ਕਾਕਾ ਸਿੰਘ ਕਹਿੰਦਾ ਵੀ ਭਾਵੇਂ ਕੁਝ ਹੋ ਜਾਏ, ਐਡਾ ਜ਼ੁਲਮ ਕਰਕੇ, ਇੰਨਾ ਤਸ਼ੱਦਦ ਕਰਕੇ ਗੁਰੂ ਕੇ ਬਾਗ ਦੇ ਮੋਰਚੇ ਵਿੱਚ ਤੇ ਉੱਤੋਂ ਧੱਕੇ ਨਾਲ ਇੱਕ ਔਰਤ ਨਾਲ ਵਿਆਹ ਕਰਵਾ ਕੇ ਸਾਡੀ ਹਿੱਕ ਤੇ ਨੱਚਦਾ ਫਿਰਦਾ, ਇਹਦਾ ਇਲਾਜ ਕਰਨਾ ਚਾਹੀਦਾ। ਵੀ ਜਦੋਂ ਦੁਨਿਆਵੀ ਅਦਾਲਤਾਂ, ਕੋਰਟ ਕਚਹਿਰੀਆਂ ਨਹੀਂ ਕਰਦੀਆਂ, ਫਿਰ ਸਾਨੂੰ ਕਰਨਾ ਚਾਹੀਦਾ, ਜੋ ਪੰਥ ਦੀ ਮਰਿਆਦਾ ਹੈ, ਰਹੁ ਰੀਤ ਹੈ। ਉਹਨੇ ਫਿਰ ਭਾਈ ਸਾਹਿਬ ਭਾਈ ਕਿਸ਼ਨ ਸਿੰਘ ਜੀ ਗੜਗੱਜ ਉਹਨਾਂ ਨੇ ਅੱਗੋਂ ਭਾਈ ਕਾਕਾ ਸਿੰਘ ਦੇ ਸਮੇਤ ਛੇ ਜਾਣਿਆਂ ਦੀ ਡਿਊਟੀ ਲਾ ਦਿੱਤੀ। ਉਹਦੇ ਵਿੱਚ ਭਾਈ ਕਰਤਾਰ ਸਿੰਘ ਜੀ ਛੀਣੀਵਾਲ ਇਹ ਸਨ। ਉਹਨਾਂ ਦੇ ਨਾਲ ਨਾਲ, ਭਾਈ ਕਰਤਾਰ ਸਿੰਘ ਛੀਣੀਵਾਲ ਦੇ ਨਾਲ ਨਾਲ ਫਿਰ ਗੁਰੂ ਕੇ ਪਿਆਰੇ ਜਿਹੜੇ ਨੇ ਭਾਈ ਕੱਲਾ ਸਿੰਘ ਜਿਹੜੇ ਨੇ, ਉਹਨਾਂ ਦਾ ਨਾਮ ਆਉਂਦਾ। ਔਰ ਉਹਦੇ ਨਾਲ ਨਾਲ ਬਚਨ ਸਿੰਘ ਤੇ ਭੋਲਾ ਸਿੰਘ, ਇਹ ਲੋਹਾ ਖੇੜਾ ਦੇ ਰਹਿਣ ਵਾਲੇ ਸਨ। ਭੋਲਾ ਸਿੰਘ ਤੇ ਬਚਨ ਸਿੰਘ ਲੋਹਾ ਖੇੜਾ ਦੇ ਰਹਿਣ ਵਾਲੇ, ਕਰਤਾਰ ਸਿੰਘ ਜੀ ਜਿਹੜੇ ਨੇ ਉਹ ਛੀਣੀਵਾਲ ਦੇ, ਤੇ ਕੁੰਡਾ ਸਿੰਘ ਉਹਨਾਂ ਦਾ ਨਾਮ ਹੈ, ਭਾਈ ਕੁੰਡਾ ਸਿੰਘ। ਇਹ ਜਿਹੜੇ ਸੱਜਣ ਸਨ, ਇਹਨਾਂ ਦੀ ਡਿਊਟੀ ਲਾ ਦਿੱਤੀ ਵੀ ਤੁਸੀਂ ਭਾਈ ਇਹਦਾ ਸੋਧਾ ਲਾਉਣਾ। ਤੇ ਸਿੰਘਾਂ ਨੇ ਫਿਰ ਤਰੀਕਾ ਵਰਤਿਆ, ਜਿਵੇਂ ਬਾਬੇ ਬਿਧੀ ਚੰਦ ਨੇ ਘੋੜੇ ਕੱਢਣ ਲਈ ਤਰੀਕਾ ਵਰਤਿਆ ਨਾ, ਉਹਨਾਂ ਨੇ ਕੀ ਕੀਤਾ ਵੀ ਪੁਲਿਸ ਦੀਆਂ ਵਰਦੀਆਂ ਖਰੀਦੀਆਂ, ਪੰਜਾਂ ਨੇ ਪਾ ਕੇ ਨਾ ਤੇ ਭਾਈ ਕਾਕਾ ਸਿੰਘ ਨੂੰ ਫੜ ਲਿਆ ਵੀ ਜਿਵੇਂ ਬੰਦਾ ਗ੍ਰਿਫਤਾਰ ਕੀਤਾ ਹੁੰਦਾ ਵੀ ਕਿਸੇ ਦੇ ਸਾਹਮਣੇ ਦੋਸ਼ੀ ਲਿਜਾ ਕੇ ਪੇਸ਼ ਕਰਨਾ। ਉਹਨੂੰ ਲੈ ਕੇ ਤੇ ਚੱਠਾ ਸ਼ੇਖਵਾਂ ਜਿਹੜਾ ਪਿੰਡ ਹੈ ਨਾ ਪਟਿਆਲੇ ਦੇ ਨੇੜੇ, ਭਾਈ ਕਾਕਾ ਸਿੰਘ ਨੂੰ ਲੈ ਕੇ ਤੇ ਉਸ ਮਿਸਟਰ ਬੀਟੀ ਦੀ ਕੋਠੀ ਪਹੁੰਚ ਗਏ। ਕੁਰਸੀ ਡਾਹ ਕੇ ਬੈਠਾ ਸੀ, ਲਿਜਾ ਕੇ ਤੇ ਧੱਕਾ ਮਾਰ ਕੇ ਭਾਈ ਕਾਕਾ ਸਿੰਘ ਨੂੰ ਉਹਦੇ ਪੈਰਾਂ 'ਚ ਸੁੱਟਿਆ ਤੇ ਆਖਿਆ ਵੀ ਲਓ ਜੀ, ਤੁਹਾਡਾ ਦੋਸ਼ੀ ਜਿਹੜਾ ਉਹ ਤੁਹਾਡੇ ਸਾਹਮਣੇ ਹਾਜ਼ਰ ਕਰ ਦਿੱਤਾ, ਤੇ ਦੱਸੋ ਇਹਦੇ ਨਾਲ ਕੀ ਕਰੀਏ? ਇਹਦੇ ਤੋਂ ਪਹਿਲਾਂ ਕਿ ਉਹ ਕੁਝ ਬੋਲਦੇ, ਉਹਨਾਂ ਪਹਿਲਾਂ ਹੀ ਆਖਿਆ, ਕਹਿੰਦੇ ਵੀ ਪਹਿਲਾਂ ਤਾਂ ਜੀ ਇਹ ਤੂੰ, ਉਹ ਭਾਈ ਕੁੰਡਾ ਸਿੰਘ ਕਹਿੰਦੇ ਨੇ ਭਾਈ ਕਰਤਾਰ ਸਿੰਘ ਨੂੰ, ਕਹਿੰਦੇ ਜੀ ਪਹਿਲਾਂ ਇਹਨੂੰ ਆਖੋ ਭਾਈ ਕਾਕਾ ਸਿੰਘ ਨੂੰ ਵੀ ਸਰ ਤੋਂ ਮਾਫੀ ਮੰਗੇ। ਇਹਨਾਂ ਦੇ ਪੈਰ ਫੜੇ ਇੱਕ ਵਾਰੀ। ਉਹ ਜਦੋਂ ਭਾਈ ਕਾਕਾ ਸਿੰਘ, ਜਿਵੇਂ ਉਹਨਾਂ ਸਕੀਮ ਬਣਾਈ ਸੀ, ਉਹ ਪਹਿਚਾਨ ਨਹੀਂ ਸਕਿਆ ਵੀ ਇਹ ਪੁਲਿਸ ਵਾਲੇ ਨੇ ਜਾਂ ਮਤਲਬ ਇਹ ਬੱਬਰ ਨੇ, ਗਦਰੀ ਨੇ, ਉਹਨੂੰ ਪਤਾ ਨਹੀਂ ਲੱਗਾ। ਉਹਨੇ ਇਹ ਆਖਿਆ ਵੀ ਸ਼ਾਇਦ ਆ ਪੁਲਿਸ ਪਾਰਟੀ ਹੈ ਤੇ ਮੇਰੇ ਦੋਸ਼ੀ ਨੂੰ ਲੈ ਕੇ ਆਏ ਨੇ। ਤਾਂ ਉਹ ਜਦੋਂ ਆਖਿਆ ਨਾ ਪੈਰ ਫੜ, ਤੇ ਭਾਈ ਕਾਕਾ ਸਿੰਘ ਨੇ ਕੀ ਕੀਤਾ ਵੀ ਪੈਰੀਂ ਪੈਣ ਦੇ ਬਹਾਨੇ ਦੋਨੋਂ ਪੈਰ ਫੜੇ ਮਿਸਟਰ ਬੀਟੀ ਦੇ ਤੇ ਚੁੱਕ ਕੇ ਕੁਰਸੀ ਦੇ ਸਮੇਤ ਮੂਧਾ ਸੁੱਟ ਦਿੱਤਾ। ਜਦੋਂ ਸੁੱਟਿਆ, ਫਿਰ ਉੱਥੇ ਭਾਈ ਕਰਤਾਰ ਸਿੰਘ ਛੀਣੀਵਾਲ ਤੇ ਭਾਈ ਕੁੰਡਾ ਸਿੰਘ ਜਿਹੜੇ ਨੇ, ਉਹਨਾਂ ਨੇ ਦੋਨਾਂ ਨੇ ਫਿਰ ਦੋ ਦੋ ਗੋਲੀਆਂ ਚਲਾ ਕੇ ਉਹਦੀ ਕੋਠੀ ਦੇ ਵਿੱਚ, ਚੱਠਾ ਸ਼ੇਖਵਾਂ ਦੇ ਵਿੱਚ, ਉਹਨੂੰ ਉੱਥੇ ਢੇਰੀ ਕਰ ਦਿੱਤਾ। ਤੇ ਨਾਲ ਇਹ ਸ਼ਬਦ ਦੱਸਿਆ, ਕਹਿੰਦੇ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਹੈ, ਅਸੀਂ ਭਾਜੀ ਸਿਰ ਰੱਖਦੇ ਨਹੀਂ ਇੰਨਾ ਚਿਰ। ਵੀ ਇਹ ਤੇਰੇ ਕੀਤੇ ਕਰਮਾਂ ਦੀ, ਤੇਰੀਆਂ ਕਰਤੂਤਾਂ ਦਾ ਤੈਨੂੰ ਫਲ ਮਿਲਿਆ, ਜੋ ਤੂੰ ਉਸ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਕੀਤਾ, ਕਿਵੇਂ ਡਾਂਗਾਂ ਚਲਾਈਆਂ, ਕਿਸ ਢੰਗ ਨਾਲ ਜਿਹੜਾ ਉਹਨਾਂ ਗੁਰੂ ਕੇ ਸਿੱਖਾਂ ਉੱਤੇ ਤਸ਼ੱਦਦ ਕੀਤਾ, ਜਿਹਦੀ ਆਪਾਂ ਵੀਡੀਓ ਇੰਟਰਨੈਟ ਦੇ ਉੱਤੇ ਉਹ ਅਮਰੀਕਨ ਇੱਕ ਪਾਰਟੀ ਨੇ ਬਣਾਈ, ਉਹ ਦੇਖਦੇ ਹਾਂ। ਉਸ ਪਾਪੀ ਦਾ ਜਿਹੜਾ ਅੰਤ ਆ, ਇਹ ਗੁਰੂ ਘਰ ਦਾ ਇਤਿਹਾਸ ਰਿਹਾ ਹੈ। ਭਾਵੇਂ ਚੰਦੂ ਹੋਵੇ, ਭਾਵੇਂ ਗੰਗੂ ਹੋਵੇ, ਭਾਵੇਂ ਮੱਸਾ ਰੰਗੜ ਹੋਵੇ, ਭਾਵੇਂ ਜ਼ਕਰੀਆ ਹੋਵੇ, ਇਸ ਤਰ੍ਹਾਂ ਬੜੀ ਲੰਬੀ ਲਾਈਨ ਆ। ਪਰ ਗੁਰੂ ਕੇ ਸਿੱਖਾਂ ਨੇ, ਗੁਰੂ ਕੇ ਪਿਆਰਿਆਂ ਨੇ ਉਹਨਾਂ ਪਾਪੀਆਂ ਦਾ ਜਦੋਂ ਕੋਈ ਦੁਨਿਆਵੀ ਕੋਰਟ ਕਚਹਿਰੀ ਨੇ ਉਹਦਾ ਇਨਸਾਫ ਨਹੀਂ ਕੀਤਾ, ਫਿਰ ਗੁਰੂ ਕੇ ਸਿੱਖਾਂ ਨੇ ਆਪਣੇ ਢੰਗ ਦੇ ਨਾਲ ਉਹਨਾਂ ਲੋਕਾਂ ਨੂੰ ਲੇਖੇ ਲਾਇਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ।